ਗੋਲੀਆਂ ਬਹੁਤ ਚਲਾਈਆਂ।
ਕਿ ਰੁਕੋ ਵਕੀਲ ਸਾਹਿਬ।
ਗੱਡੀ ਵੀ ਅੰਦਰ ਖੜੀ ਹੈ।
ਵਕੀਲ ਸਾਹਿਬ, ਹੋਇਆ ਕੀ ਹੈ? ਜਿਹੜੀ ਗੋਲੀਆਂ ਚੱਲੀਆਂ, ਕੀ ਮਾਮਲਾ ਹੈ ਕੀ ਹੈ?
ਆ ਜਾਓ, ਤੁਹਾਨੂੰ ਮੈਂ ਤੁਹਾਨੂੰ ਮੈਂ ਪ੍ਰੈਸ ਨੋਟ ਸਾਰਾ ਕੁਝ ਬਣਾਇਆ ਪਿਆ।
ਨਹੀਂ ਨਹੀਂ, ਦੱਸ ਦਿਓ ਥੋੜਾ ਜਿਹਾ, ਕਿਉਂ ਗੋਲੀਆਂ ਚਲਾਈਆਂ ਗਈਆਂ, ਕੀ ਮਾਮਲਾ ਕੀ ਸੀਗਾ?
ਸਰ, ਅਸੀਂ ਆਪਣੀ ਜ਼ਮੀਨ ਦੇ ਵਿੱਚ ਆਏ ਆ।
ਜੀ।
ਅੱਛਾ, ਪਹਿਲਾਂ ਵੀ ਕਿੰਨੀ ਵਾਰੀ ਇਹਨਾਂ ਨੇ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ।
ਹੁਣ ਕੈਮਰੇ ਲਾ ਕੇ ਆਪਣਾ ਨਾਮ ਲਿਖਾਇਆ ਇਹਨਾਂ ਨੇ, ਪਿੱਛੇ ਪੱਗ ਲਾਈ ਹੈ ਮੇਰੀ।
ਭਾਜੀ ਇੱਧਰ ਘੁੰਮੋ। ਜੀ ਜੀ। ਸਾਰੇ ਪਾਸੇ। ਜੀ।
ਉਹਦਾ ਅਠਾਈ ਨੰਬਰ ਮੁਕੱਦਮਾ ਹੁਣ ਦਰਜ ਹੋਇਆ, ਜਿਹਦੇ 'ਚ ਕਿ ਮਹਿੰਦਰ ਕੌਰ ਵੀ ਨਾਲ ਹੈਗੇ ਆ।
ਜੀ।
ਇਹਨਾਂ ਦੀ ਨਾਲ ਦੀ ਜ਼ਮੀਨ ਦਾ ਵੱਖਰਾ ਕੇਸ ਹੈ, ਵੱਖਰਾ ਸਟੇ ਹੈ।
ਜੀ। ਜੀ।
ਉਹਦੀ ਆੜ ਦੇ ਵਿੱਚ ਇਸ ਜ਼ਮੀਨ ਦੇ ਉੱਤੇ ਦਵੱਲੇ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜੀ।
ਇਹਨਾਂ ਨੇ ਆਪਣਾ ਨਾਮ ਲਿਖਿਆ ਕੰਧਾਂ ਤੇ।
ਜੀ।
ਕੋਈ ਵੀ ਦਸਤਾਵੇਜ਼ ਮਾਲ ਮਹਿਕਮੇ ਦਾ ਕੋਈ ਵੀ ਇਹਨਾਂ ਕੋਲ ਇੱਕ ਕਾਗਜ਼ ਨਹੀਂ ਹੈਗਾ ਮਾਲਕੀ ਦੇ।
ਜੀ। ਜੀ।
ਤਾਂ
ਲੇਕਿਨ ਵਕੀਲ ਸਾਹਿਬ, ਪਹਿਲੇ ਵੀ ਇੱਕ ਪੰਗਾ ਪਿਆ ਸੀਗਾ, ਉਦੋਂ ਵੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਸੱਦੀ ਸੀਗੀ। ਇਹ ਉਹੀ ਪਾਰਟੀ ਜਿਹੜੀ ਪਹਿਲੇ ਵੀ ਅੰਦਰ ਵੜੀ ਸੀਗੀ?
ਹਾਂਜੀ ਹਾਂਜੀ ਉਹੀ ਵਾਲੀ ਹੈ ਜੀ। ਔਰ ਫਿਰ ਪੁਲਿਸ ਨੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਵਾ ਕੇ ਆਪਣਾ ਮਾਲ ਮਹਿਕਮੇ ਨੂੰ ਚਿੱਠੀ ਲਿਖੀ, ਇਹਦੀ ਨਿ- ਨਿਸ਼ਾਨਦੇਹੀ ਕੀਤੀ ਜਾਵੇ ਔਰ ਮਾਲਕਾਂ ਦੀ ਤਸਦੀਕ ਕੀਤੀ ਜਾਵੇ।
ਜੀ। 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 ਜੀ।
ਉਹ ਸਾਰੀ ਤਸਦੀਕ ਹੋ ਕੇ ਤਾਂ ਇਹ ਦੁਬਾਰਾ ਜਿਹੜਾ ਇੱਕ ਪਰਚਾ ਹੋਇਆ।
ਜੀ।
ਪਹਿਲਾਂ ਇਹਨਾਂ ਦੇ ਤਿੰਨ ਸੌ ਬਾਈ ਨੰਬਰ ਮੁਕੱਦਮਾ ਸਫੈਦੇ ਚੋਰੀ ਦਾ ਵੀ ਹੈ, ਜਿਹੜਾ ਸੁਖਮਿੰਦਰ ਔਰ ਜਸਪ੍ਰੀਤ ਹੈ, ਇਹਨਾਂ ਦੇ ਇੱਕ ਦੋ ਸੌ ਸਤੱਤਰ ਨੰਬਰ ਪਹਿਲਾਂ ਵੀ ਮੁਕੱਦਮਾ, ਉਹਦੇ 'ਚ ਉਹਨਾਂ ਦੀ ਜ਼ਮਾਨਤਾਂ ਵੀ।
ਜੀ। ਜੀ। ਲੇਕਿਨ ਹੁਣ ਕਿੰਨੀ ਕੁ ਰਾਉਂਡ ਫਾਇਰ ਕੀਤੇ ਗਏ ਨੇ ਵਕੀਲ ਸਾਹਿਬ?
ਘੱਟੋ ਘੱਟ ਤਾਂ ਪੰਦਰਾਂ ਤੋਂ ਸਤਾਰਾਂ ਤਾਂ ਮੈਂ ਸੁਣ ਗਿਆ। ਮੈਂ ਆਪਣੀ ਜਾਨ ਬਚਾ ਕੇ ਉੱਧਰੋਂ ਕੰਧ ਟੱਪ ਕੇ ਅ, ਗਿਆ। ਹੁਣ ਹੁਣ ਇਹ ਮੇਰੀ ਗੱਡੀ ਅੰਦਰ ਖੜੀ ਹੈ।
ਜੀ।
ਹਾਂ,
ਨਹੀਂ, ਇਹ ਸਿੱਧਾ ਹਮਲਾ ਤੁਹਾਡੇ ਤੇ ਕੀਤਾ ਸੀਗਾ, ਕੀ ਕਿਉਂ ਹਮਲਾ?
ਸਾਰਿਆਂ ਦੇ ਜਿਹੜੇ ਮੇਰੇ ਸਾਲੇ ਨਾਲ ਸੀ, ਅਸੀਂ ਆਪਣੀ ਜ਼ਮੀਨ ਤੇ ਆਏ ਆ ਜਿਵੇਂ।
ਜੀ।
ਅੱਛਾ, ਸਾਨੂੰ ਪਤਾ ਲੱਗਿਆ, ਦੇਖੋ ਇਹਨਾਂ ਨੇ ਕੈਮਰੇ ਦੀਆਂ ਤਾਰਾਂ ਉਥੋਂ ਇੱਧਰ ਪਾਈਆਂ ਹੋਈਆਂ, ਦੇਖੋ ਸਾਡੀ ਜ਼ਮੀਨ 'ਚ ਆ ਕੇ ਤੁਹਾਨੂੰ
ਜੀ। ਜੀ ਜੀ।
ਵਕੀਲ ਸਾਹਿਬ, ਇਹ ਕਿੰਨੇ ਕੇ ਨੌਜਵਾਨ ਅੰਦਰ ਸੀ?
ਦਿਖਾ ਦਿੰਦੇ।
ਕਿੰਨਾ ਵੈਪਨ ਕਿੰਨੇ ਸੀਗੇ ਉਹਨਾਂ ਦੇ ਕੋਲ, ਕੁਝ ਪਤਾ ਹੈ?
ਕਿੰਨੇ ਕੁ ਬੰਦੇ ਅੰਦਰ ਸੀਗੇ?
ਸਰ, ਦ- ਦ- ਮੈਨੂੰ ਇਹ ਜਿਹੜਾ ਦੋ ਦੀ ਜਾਣਕਾਰੀ, ਦੋ ਨਲੀਆਂ ਨਾਲ ਉਹਨਾਂ ਨੇ ਇੱਥੋਂ ਇੱਕ ਉਹ ਜਿਹੜਾ ਸੁਖਮਿੰਦਰ ਆ, ਉਹਨੇ ਏਦਾਂ ਸਿੱਧੇ ਫਾਇਰ ਕੀਤੇ ਨੇ ਏਦਾਂ ਸਿੱਧੇ।
ਲੇਕਿਨ ਵਕੀਲ ਸਾਹਿਬ, ਕੋਰਟ 'ਚ ਕੇਸ ਚੱਲਦਾ ਪਿਆ ਤਾਂ ਵੀ ਜਿਹੜਾ ਹਮਲਾ ਕੀਤਾ ਗਿਆ, ਪਹਿਲੇ ਵੀ ਤੁਹਾਡਾ ਮਾਮਲਾ ਸੀਗਾ, ਲੇਕਿਨ
ਹਾਂ
ਭਾਜੀ, ਫੇਸ ਇੱਧਰ ਕਰੋ ਜਰਾ।
ਕੋਰਟ ਦੇ ਕੋਰਟ ਇੱਧਰ ਦੇਖੋ ਵਕੀਲ ਸਾਹਿਬ, ਅ, ਮਤਲਬ ਕੋਰਟ 'ਚ ਪਹਿਲੇ ਮਾਮਲਾ ਚੱਲਣ ਤੋਂ ਬਾਅਦ ਵੀ ਲੇਕਿਨ ਇਹ ਦੁਬਾਰਾ ਦੁਬਾਰਾ ਹੋ ਰਿਹਾ।
ਸ- ਸਰ, ਕੋਰਟ ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਇਸ ਜ਼ਮੀਨ ਦਾ ਸਰ।
ਜੀ।
ਇਹ ਜ਼ਮੀਨ ਅਲੱਗਾ, ਉਹ ਨਾਲ ਦੀ ਜ਼ਮੀਨ ਦਾ ਮਾਮਲਾ ਹੈ।
ਪਹਿਲੇ ਵਾਈ ਨੂੰ ਲੈ ਕੇ ਹੋਇਆ ਸੀਗਾ ਇੱਥੇ,
ਹਾਂ, ਉਹ ਉਹ- ਉਹ- ਉਹੀ ਜ਼ਮੀਨ ਨੂੰ ਲੈ ਕੇ ਹੋਇਆ ਸੀਗਾ।
ਲੇਕਿਨ ਉਹ ਫਰਾਰ ਨੇ ਇਸ ਸਮੇਂ।
ਉਹ ਉਹ- ਉਹਦਾ ਕਿ ਹਾਂ, ਉਹ ਫ- ਉਹ ਕਿੰਨੇ ਦਿਨ ਪੰਜ ਪੰਜ ਐਫ ਆਈ ਆਰਾਂ ਤੋਂ ਬਾਅਦ ਅੱਜ ਤੱਕ ਪੁਲਿਸ ਨੇ ਪੰਜ ਮਹੀਨਿਆਂ 'ਚ
ਜੀ। ਸਾ-
ਸਰ ਸਰ ਇੱਧਰ ਦੇਖੋ, ਸਰ
ਪੰਜ ਪੰਜ
ਮੂੰਹ ਘੁਮਾਈ ਚੱਲੋ।
ਇੱਧਰ ਦੇਖੋ ਜਰਾ।
ਪੰਜ ਮਹੀਨਿਆਂ ਦੇ ਵਿੱਚ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ।
ਹਾਂਜੀ।
ਔਰ ਇਹੀ ਇਹੀ ਵਜ੍ਹਾ ਕਿ ਉਹ ਦੇਖੋ ਖੁੱਲ੍ਹੇਆਮ ਦੇਖੋ ਬਦਮਾਸ਼ੀ ਤੇ ਉਤਰ ਆਏ, ਅੱਜ ਮਾਰਨ ਤੇ ਉਤਰ ਆਏ ਨੇ ਉਹ।
ਜੀ। ਨਹੀਂ, ਜਦੋਂ ਤੁਹਾਨੂੰ ਮਾਰਨ ਨਹੀਂ ਤਾਂ ਕਿੰਨੇ ਕੁ ਹਮਲੇ, ਵੈਸੇ ਕਿੰਨੀਆਂ ਕੁ ਰਾਉਂਡ ਫਾਇਰ ਲਗਾਤਾਰ ਕੀਤੀਆਂ ਗਈਆਂ, ਕੀ ਕੀ ਸੀਗਾ?
ਮੈਂ ਤਾਂ ਕਹਿ ਰਿਹਾ ਸਰ, ਮੈਂ ਦੇਖੋ ਉੱਥੇ ਅੰਦਰ ਸੀਗਾ, ਮੈਂ ਆਪਣੀ ਜਾਨ ਬਚਾ ਕੇ, ਲੇਕਿਨ ਜਦੋਂ ਮੈਂ ਇੱਥੇ ਨੇੜੇ ਸੀਗਾ ਆਪਣੀ ਗੱਡੀ ਦੇ ਕੋਲ, ਉਹਦੇ ਇੱਦਾਂ ਇੱਦਾਂ ਉਹਨਾਂ ਨੇ ਫਾਇਰ ਕੀਤੇ, ਮੈਂ ਭੱਜ ਗਿਆ, ਉਸੀ ਜਾਨ ਆਪਣੀ ਬਚਾਈ ਹੈ।
ਜੀ ਜੀ। ਜੀ। ਜੀ।
ਇੱਕ ਦੋ ਮੁੰਡਿਆਂ ਦੇ ਉੱਤੇ ਇਹਦੇ ਉਹਦੇ ਇਹਦੇ ਕੋਲੋਂ ਲੰਘੀ ਹੈ।
ਜੀ। ਜੀ।
ਉਸ ਤੋਂ ਬਾਅਦ ਇੱਧਰ ਮੈਨੂੰ ਪਤਾ ਲੱਗਿਆ ਗੱਡੀ ਵੀ ਚੜ੍ਹਾਤੀ ਇੱਕ ਬੰਦੇ ਦੇ ਉੱਤੇ।
ਅੱਛਾ, ਕਿਹੜੀ ਗੱਡੀ ਸੀਗੀ ਉਹਨਾਂ ਕੋਲ?
ਹਾਂਜੀ, ਇੱਕ ਸਫਾਰੀ ਸੀ, ਮੈਂ ਕਿਉਂਕਿ ਦੇਖੋ ਅੰਦਰ ਸੀਗਾ ਉਦੋਂ।
ਜੀ, ਤੁਹਾਡੇ ਕੋਲ ਵੀਡੀਓ ਹੈਗੀ ਜਦੋਂ ਗੋਲੀਆਂ ਚਲਾਈਆਂ ਗਈਆਂ? ਉਹ ਵੀਡੀਓ ਹੈਗੀ ਤੁਹਾਡੇ ਕੈਮਰੇ 'ਚ?
ਹੁਣ ਸਰ ਆਹ ਦੇਖੋ, ਐਸੇ ਕਿੰਨੇ ਬੰਦੇ ਨੇ, ਕਿਸੇ ਨਾ ਕਿਸੇ ਕੋਲ ਲਾ- ਮਿਲ ਜੂਗੀ।
ਨਹੀਂ, ਬਾਹਰ ਖੜ ਕੇ ਗੋਲੀਆਂ ਚਲਾਈਆਂ ਗਈਆਂ ਕਿ ਖੇਤਾਂ ਦੇ ਅੰਦਰ ਆਏ ਨੇ?
ਆ ਇੱਥੇ ਇੱਥੇ ਇੱਥੋਂ ਸਰ, ਇੱਥੋਂ ਚਲਾਈਆਂ ਨੇ ਇਹਨਾਂ ਨੇ।
ਇੱਥੋਂ ਦਰਵਾਜ਼ਾ ਖੋਲ ਕੇ?
ਆ ਖੋਲ ਕੇ, ਹਾਂ।
ਤੁਸੀਂ ਕਿੱਥੇ ਬੈਠੇ ਸੀਗੇ ਤੇ ਤੁਹਾਡੇ ਨਾਲ ਦੇ ਸਾਥੀ?
ਆਹ ਦੇਖੋ ਮੇਰੀ ਗੱਡੀ, ਆ ਜਾਓ, ਤੁਹਾਨੂੰ ਮੈਂ ਦਿਖਾ ਦੇਣਾ ਨਾ ਸਰ।
ਲੇਕਿਨ ਅੰਦਰ ਸਾਨੂੰ ਆਣ ਨਹੀਂ ਦਿੱਤਾ ਜਾ ਰਿਹਾ ਕਿ ਪੁਲਿਸ ਜਿਹੜੀ ਆ।
ਚਲੋ ਮੈਨੂੰ ਫਿਰ ਮੈਨੂੰ ਦੇਖੋ ਆਪਣੀ ਗੱਡੀ ਚੱਕ ਕੇ ਆਉਣ ਦੋ, ਫਿਰ ਮੈਂ ਆ ਕੇ ਮੈਂ
ਨਹੀਂ ਤੁਹਾਡਾ
ਆ ਜਾਓ ਬਾਈ
ਬੈਗ ਲੈ ਕੇ ਤੁਹਾਨੂੰ ਮੈਂ ਬੈ- ਉਹ ਦੇ ਦਿੰਦਾ।
ਨਹੀਂ ਨਹੀਂ ਤੁਹਾਡਾ ਬਚਾਅ ਹੋ ਗਿਆ
ਮੇਰੇ ਕੋਲ ਪ੍ਰੈਸ ਨੋਟ ਬਣਿਆ ਪਿਆ ਸਰ,
ਆ ਜਾਓ, ਆ ਜਾਓ, ਠੀਕ ਹੈ,
ਜੀ।
ਮੈਂ ਤੁਹਾਨੂੰ ਇੱਕ ਮਿੰਟ ਦੇ ਦਿੰਦਾ।
ਠੀਕ ਹੈ। ਕੋਸ਼ਿਸ਼ ਕਰਿਓ, ਜੇ ਸਾਨੂੰ ਅੰਦਰ ਬੁਲਾਉਣ ਤੇ ਅੰਦਰ ਬੁਲਾ ਲਿਓ।
ਲੇਕਿਨ ਬਿਲਕੁਲ ਇਹ ਵਕੀਲ ਸਾਹਿਬ ਨੇ, ਲੇਕਿਨ ਇਹ ਵਕੀਲ ਸਾਹਿਬ ਨੇ ਜਿਨ੍ਹਾਂ ਦਾ ਪਹਿਲੇ ਵੀ ਜਿਹੜਾ
ਹਾਂਜੀ।
ਕੀ ਸੀਗਾ ਸਰ, ਕੀ ਹੋਇਆ ਸੀ ਮਾਮਲਾ ਅੱਜ ਜਿਹੜਾ ਇੱਥੇ ਫਾਇਰਿੰਗ ਹੋਈ ਹੈ?
ਧੱਕਾ ਮੁੱਕੀ ਨਾ ਕਰੀਏ। ਇੱਕ ਮਿੰਟ ਸਰ, ਮਾਮਲਾ ਕੀ ਹੈ?
ਇੱਥੇ ਜਿਹੜੀ ਫਾਇਰਿੰਗ ਹੋਈ ਆ, ਨਹੀਂ ਹੋਈ ਹਜੇ ਜਿਹੜੀ ਹੈਗੀ ਆ ਵੈਰੀਫਾਈ ਕਰਨ ਮੌਕੇ ਤੇ ਆਏ ਆ।
ਇੱਕ ਮਿੰਟ ਚੁੱਪ ਰਹੋ। ਇੱਕ ਮਿੰਟ ਯਾਰ।
ਜਿਹੜੀ ਲੜਾਈ ਜ਼ਰੂਰ ਹੋਈ ਹੈ ਇੱਥੇ ਮੌਕੇ ਤੇ ਹੋਈ।
ਸਰ, ਕਿੰਨੇ ਕੁ ਰਾਉਂਡ ਫਾਇਰ ਹੋਏ ਨੇ? ਦੱਸਿਆ ਜਾ ਰਿਹਾ ਕਿ ਦਸ ਤੋਂ ਬਾਰਾਂ ਰਾਉਂਡ ਫਾਇਰ ਹੋਏ, ਕੋਈ ਇੱਦਾਂ ਦੀ ਗੱਲ ਆਈ ਸਾਹਮਣੇ?
ਨਹੀਂ, ਦਸ ਤੋਂ ਬਾਰਾਂ ਰਾਉਂਡ ਕੋਈ ਫਾਇਰ ਵਾਲੀ ਗੱਲ ਨਹੀਂ ਹੈਗੀ ਹਜੇ।
ਜੀ
ਮੌਕੇ ਤੇ ਤਸਦੀਕ ਕਰਾਂਗੇ, ਫੇਰ ਹੀ ਕੋਈ
ਸਰ, ਲੜਾਈ ਦਾ ਕਾਰਨ
ਸਰ, ਇੰਜਰਡ
ਦੱਸ ਸਕਾਂਗੇ।
ਕੀ ਹੈ ਸਰ?
ਵੀ ਕੋਈ ਹੋਇਆ ਹੈ? ਕੋਈ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾਇਆ ਕਿਸੇ ਨੂੰ?
ਯਾਰ, ਕਾਰਨ ਤਾਂ ਪੁੱਛ ਲਓ ਪਹਿਲਾਂ।
ਹਾਂ, ਇੱਕ ਬੰਦੇ ਦੇ ਸੱਟਾਂ ਲੱਗੀਆਂ ਨੇ, ਉਹਨੂੰ ਹਸਪੀਟਲ ਇਮੀਡੀਏਟਲੀ ਫਸਟ ਏਡ ਲਈ ਭੇਜਿਆ ਗਿਆ।
ਸਰ, ਇੱਕ ਮਿੰਟ ਪਵਨ, ਉਹਦੇ ਗੋਲੀ ਲੱਗੀ ਸਰ?
ਨਹੀਂ, ਗੋਲੀ ਨਹੀਂ ਲੱਗੀ। ਫਿਰ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਗੋਲੀ ਵਾਲੀ ਜਿਹੜੀ ਹਜੇ ਗੱਲ ਕੋਈ ਨਹੀਂ ਹੈਗੀ ਕਿਤੇ।
ਬਾਹਰ ਨਹੀਂ ਨਹੀਂ
ਸਰ, ਕਾਰਨ ਕੀ ਹੈ? ਜੋ ਵਿਵਾਦ ਹੋਇਆ, ਕਾਰਨ ਕੀ ਹੈ?
ਵਿਵਾਦ ਦੋ ਪਾਰਟੀਆਂ ਹੈਗੀਆਂ ਜਿਹੜੇ ਆਪੋ ਆਪਣੀਆਂ ਜਿਹੜੀਆਂ ਹੈਗੀਆਂ, ਆਲਰੇਡੀ ਮੈਟਰ ਜਿਹੜਾ ਕੋਰਟ ਦੇ ਵਿੱਚ ਸਬਜੂਡਾਈਜ਼ ਹੈਗਾ, ਆਪਣਾ ਆਪਣਾ ਜ਼ਮੀਨ ਜੇ ਜਿਹੜਾ ਹੈਗਾ ਕਰਾਂਦੀਆਂ ਦੋਵਾਂ ਜਿਹੜੀਆਂ ਹੈਗੀਆਂ ਨਾਲ ਨਾਲ ਹੀ ਆ।
ਜੀ। ਜ਼ਮੀਨ ਦਾ ਵਿਵਾਦ ਹੈ ਸਰ? ਜੀ।
ਤੁਸੀਂ ਜਿੱਥੇ ਖੜੇ ਹੈਗੇ ਹੋ, ਇਸ ਪਾਰਟੀ ਇਹ ਇਹ ਪਾਰਟੀ ਕਹਿ ਰਹੀ ਹੈ, ਦੋ- ਨਾਲ ਦਾ ਜਿਹੜਾ ਦੂਸ ਦੋ ਪਾਰਟ ਜਿਹੜੀ ਬੀ ਪਾਰਟੀ ਹੈ ਉਹ
ਜੀ।
ਜੀ।
ਕਹਿ ਰਹੀ ਹੈ, ਉਹਨੂੰ ਲੈ ਕੇ ਇਹਨਾਂ ਦਾ ਤਕਰਾਰਬਾਜ਼ੀ ਹੋਈ ਹੈ, ਲੜਾਈ ਹੋਈ ਹੈ।
ਸਰ, ਇਹਦੇ ਵਿੱਚ ਰਾਉਂਡ ਅਪ ਵੀ ਕੀਤਾ ਕਿ ਕਈ ਦੋ ਜਣਿਆਂ ਨੂੰ?
ਦੇਖੋ, ਉਹ ਮੇਰੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਤੁਹਾਨੂੰ ਹਜੇ ਨਹੀਂ ਦੱਸ ਪਾਉਂਗਾ।
ਲੇਕਿਨ ਸਰ, ਵਿਕ ਸਾਹਿਬ, ਉਹਦੇ ਵਿੱਚ ਜਿੱਦਾਂ ਬਾਹਰ ਜਿਹੜੇ ਬੰਦੇ ਆਏ ਸੀਗੇ, ਜਿੱਦਾਂ ਇੱਕ ਵਕੀਲ ਆਪਣੇ ਵੱਲੋਂ ਉਹ ਕਹਿ ਰਹੇ ਨੇ, ਉਹ ਕਹਿੰਦੇ ਮੈਂ ਅੰਦਰ ਬੈਠਾ ਸੀਗਾ ਤੇ ਸਿੱਧਾ ਮੇਰੇ ਤੇ ਦਸ ਤੋਂ ਬਾਰਾਂ ਰਾਉਂਡ ਫਾਇਰ ਕੀਤਾ ਗਿਆ।
ਦੇਖੋ, ਇਨੀਸ਼ੀਅਲ ਸਟੇਜ ਆਫ ਇਨਵੈਸਟੀਗੇਸ਼ਨ ਹੈਗੀ ਆ, ਚੀਜ਼ਾਂ ਵੈਰੀਫਾਈ ਕਰਕੇ ਜੋ ਸਹੀ ਹੋਊਗਾ ਮੈਂ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰੂੰਗਾ।
ਮਤਲਬ ਮਤਲਬ ਪਹਿ-
Thank you ਜੀ, thank you.